ਪ੍ਰੇਮੀ ਦੀ ਕਾਤਲ ਫਰਾਰ ਚੱਲ ਰਹੀ ਪ੍ਰੇਮਿਕਾ ਨੂੰ ਪੁਲਿਸ ਦੇ ਵੱਲੋਂ ਹੁਣ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਪ੍ਰੇਮਿਕਾ ਦੇ ਵੱਲੋਂ ਆਪਣੇ ਭਰਾਵਾਂ ਦੇ ਨਾਲ ਮਿਲ ਕੇ ਪ੍ਰੇਮੀ ਦਾ ਹੀ ਕਤਲ ਕਰ ਦਿੱਤਾ ਗਿਆ ਸੀ। ਤਾਂ ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ 7 ਅਪ੍ਰੈਲ 2024 ਨੂੰ ਰਾਜਨ ਨਾਮਕ ਇੱਕ ਸ਼ਖਸ ਦਾ ਕਤਲ ਕੀਤਾ ਗਿਆ ਸੀ। ਹਾਲਾਂਕਿ ਇਸ ਕਤਲ ਦੇ ਪਿੱਛੇ ਦੀ ਵਜ੍ਹਾ ਦੱਸੀ ਜਾ ਰਹੀ ਸੀ ਕਿ ਜੋ ਲੜਕੀ ਦੇ ਨਾਲ ਇਸ ਦਾ ਅਫੇਅਰ ਸੀ, ਉਹ ਲੜਕੀ ਰਾਜਨ ਦੇ ਨਾਲ ਪਿਆਰ ਕਰਦੀ ਸੀ ਤੇ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਪਰ ਦੱਸਿਆ ਜਾ ਰਿਹਾ ਹੈ ਕਿ ਜੋ ਪ੍ਰੇਮਿਕਾ ਹੈ, ਉਸ ਦੇ ਭਰਾ ਨੂੰ ਰਾਜਨ ਪਸੰਦ ਨਹੀਂ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪ੍ਰੇਮਿਕਾ ਦੇ ਵੱਲੋਂ ਹੀ ਆਪਣੇ ਭਰਾਵਾਂ ਦੇ ਨਾਲ ਮਿਲ ਕੇ ਤੇ ਆਪਣੀ ਭੈਣ ਦੇ ਨਾਲ ਮਿਲ ਕੇ ਪ੍ਰੇਮੀ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਕਤਲ ਕਰਨ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਾਰੇ ਹੀ ਫਰਾਰ ਚੱਲ ਰਹੇ ਸੀ, ਪਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਪਹਿਲਾਂ ਤਾਂ ਪ੍ਰੇਮਿਕਾ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਪ੍ਰੇਮਿਕਾ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤਾਂ ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪ੍ਰੇਮੀ ਦਾ ਕਤਲ ਕਰਨ ਵਾਲੀ ਪ੍ਰੇਮਿਕਾ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਜੋ ਪ੍ਰੇਮਿਕਾ ਦੀ ਭੈਣ ਹੈ, ਉਹ ਅਤੇ ਦੋ ਸ਼ਖਸ ਹੋਰ ਹਾਲੇ ਵੀ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਫਾਜ਼ਿਲਕਾ ਤੋਂ ਇਸ ਪ੍ਰੇਮਿਕਾ ਨੂੰ ਕਾਬੂ ਕੀਤਾ ਗਿਆ, ਜੋ ਕਿ ਕਾਫੀ ਲੰਬੇ ਸਮੇਂ ਤੋਂ ਫਰਾਰ ਚੱਲ ਰਹੀ ਸੀ। ਤਾਂ 7 ਅਪ੍ਰੈਲ 2024 ਨੂੰ ਪ੍ਰੇਮੀ ਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਪ੍ਰੇਮਿਕਾ ਜੋ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦੀ ਹੈ। ਹਾਲਾਂਕਿ ਇਹ ਕਤਲ ਜੋ ਸੀ ਪ੍ਰੇਮਿਕਾ ਦੇ ਵੱਲੋਂ ਆਪਣੇ ਭਰਾਵਾਂ ਤੇ ਭੈਣਾਂ ਦੇ ਨਾਲ ਮਿਲ ਕੇ ਕੀਤਾ ਗਿਆ ਸੀ ਪ੍ਰੇਮੀ ਦਾ, ਤੇ ਇਸ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ ਸੀ। ਹਾਲਾਂਕਿ ਪਹਿਲਾਂ ਹੀ ਪ੍ਰੇਮਿਕਾ ਦੇ ਭਰਾ ਨੂੰ ਕਾਬੂ ਕਰਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ ਤੇ ਹੁਣ ਕਾਤਲ ਪ੍ਰੇਮਿਕਾ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ।
ਇਹ ਜੀ ਸਾਡੇ 7/4/2024 ਨੂੰ ਇੱਕ ਮਰਡਰ ਦਾ ਮੁਕੱਦਮਾ ਦਰਜ ਹੋਇਆ ਸੀਗਾ। ਉਸ ਦੇ ਸੰਬੰਧ ਵਿੱਚ ਜਿਹੜੀ ਇਹ ਲੜਕੀ ਉਦੋਂ ਤੋਂ ਹੀ ਜਿਹੜੀ ਫਰਾਰ ਚੱਲ ਰਹੀ ਸੀ, ਜਿਹੜਾ ਕੱਲ੍ਹ ਇਹਦੇ ਮਗਰ ਜਿਹੜੇ ਸਾਡੇ ਸੋਰਸ ਸੀਗੇ, ਖੁਫੀਆ ਸੋਰਸ ਰਾਹੀਂ ਸਾਨੂੰ ਪਤਾ ਲੱਗਿਆ ਸੀਗਾ ਵੀ ਲੜਕੀ ਆਈ ਹੋਈ ਹੈ ਤੇ ਅਸੀਂ ਉਹਨੂੰ ਅਰੈਸਟ ਕਰਨ 'ਚ ਕਾਮਯਾਬ ਹੋਏ। ਇਹਨੂੰ ਫਾਜ਼ਿਲਕਾ ਤੋਂ ਹੀ ਕੱਲ੍ਹ ਕਾਬੂ ਕੀਤਾ ਗਿਆ। ਮਾਮਲਾ ਕੋਈ ਰਾਜਨ ਸੀਗਾ ਆਰੀਆ ਨਗਰ ਦਾ ਤੇ ਉਹਦਾ ਮਰਡਰ ਹੋ ਗਿਆ ਸੀਗਾ ਤੇ ਲੜਕੀ ਦੇ ਨਾਲ ਉਹਦਾ ਅਫੇਅਰ ਸੀਗਾ ਤੇ ਰਿਸ਼ਤਾ ਜਿਹੜਾ ਸੀਗਾ ਇਹ ਲੜਕੀ ਉਹਦੇ ਨਾਲ ਕਰਾਉਣਾ ਚਾਹੁੰਦੀ ਸੀਗੀ ਤੇ ਜਿਹੜਾ ਲੜਕੀ ਦਾ ਬ੍ਰਦਰ ਸੀਗਾ ਉਹ ਇਹ ਰਿਸ਼ਤੇ ਨੂੰ ਨਹੀਂ ਚਾਹੁੰਦਾ ਸੀਗਾ। ਇਸ ਕਰਕੇ ਇਹਨਾਂ ਦੋਵਾਂ ਦੀ ਆਪਸ ਵਿੱਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਉਹਦੇ ਸੱਟਾਂ ਲੱਗ ਗਈਆਂ ਸੀ ਰਾਜਨ ਦੇ ਤੇ ਉਹਦੀ ਡੈਥ ਹੋ ਗਈ ਸੀਗੀ। ਇਹਦੇ ਵਿੱਚ ਜਿਹੜੇ ਅਜੇ ਫਰਾਰ ਦੋਸ਼ੀ ਨੇ, ਅਜੇ ਦੋ ਹੋਰ ਨੇ ਤੇ ਇੱਕ ਉਹਦੇ ਚ ਲੇਡੀਜ਼ ਹੈ ਤੇ ਦੋ ਜਿਹੜੇ ਜੈਂਟਸ ਨੇ। ਪਹਿਲਾਂ ਇੱਕ ਜਿਹੜਾ ਸੀਗਾ ਅਸਲ ਮੁਲਜ਼ਮ, ਉਹਦੀ ਅਰੈਸਟ ਹੋ ਚੁੱਕੀ, ਉਹਦਾ ਚਲਾਨ ਮਾਨਯੋਗ ਅਦਾਲਤ 'ਚ ਦਿੱਤਾ ਜਾ ਚੁੱਕਿਆ ਤੇ ਅਜੇ ਇਹਦੇ 'ਚ ਦੀਪਕ ਗੱਟੂ ਦੀ ਅਰੈਸਟ ਬਾਕੀ ਹੈ ਤੇ ਇਹਦੀ ਇੱਕ ਹੋਰ ਸਿਸਟਰ ਹੈ, ਉਹਦੀ ਅਰੈਸਟ ਬਾਕੀ ਹੈ ਤੇ ਇੱਕ ਹੋਰ ਇਹਨਾਂ ਦਾ ਨਾਲ ਰਿਸ਼ਤੇਦਾਰ ਹੈ, ਉਹਨਾਂ ਦੀ ਅਰੈਸਟ ਬਾਕੀ ਹੈ। ਇਹਦਾ ਨਾਂ ਸ਼ਿਖਾ, ਹਾਂਜੀ, ਆਰੀਆ ਨਗਰ ਦੀ ਹੈ, ਸ਼ਿਖਾ ਪੁੱਤਰੀ ਲਲਿਤ ਦੁੱਗਲ ਤੇ ਆਰੀਆ ਨਗਰ ਫਾਜ਼ਿਲਕਾ ਦੀ ਰਹਿਣ ਵਾਲੀ ਹੈ। ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਤੇ ਅਗਲੀ ਪੁੱਛਗਿੱਛ ਵਾਸਤੇ ਇਹਨੂੰ ਲਾਂਗੇ ਕਿ ਇਹਦੇ ਬਾਕੀ ਦੇ ਦੋਸ਼ੀ ਜਿਹੜੇ ਸੀ ਨਾਲ, ਉਹਨਾਂ ਦਾ ਕੀ ਪਾਰਟ ਹੈ ਤੇ ਉਹ ਹੈ ਕਿੱਥੇ ਨੇ।
ਜੀ।